ਮੈਂ Manvirkaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਹਰ ਵੀਕਐਂਡ ਦਾ ਖਾਸ ਪ੍ਰੋਗਰਾਮ ਹੁੰਦਾ ਹੈ, Ranjit Singh Kuki Gill ਸਾਡੇ ਨਾਲ ਹੁੰਦੇ ਨੇ। ਅੱਜ ਦਾ ਪ੍ਰੋਗਰਾਮ ਬਹੁਤ ਅਹਿਮ ਰਹਿਣ ਵਾਲਾ ਹੈਗਾ। ਇਹਦੇ 'ਚ ਕੇਵਲ ਇੱਕ ਮੁੱਦੇ ਤੇ ਗੱਲ ਕਰਾਂਗੇ ਕਿ ਜਿਹੜੀ ਸਿੱਖ ਸਿਆਸਤ ਹੈਗੀ ਆ, ਸਿੱਖਾਂ ਦੀ ਰਾਜਨੀਤੀ ਦਾ ਜਿਹੜਾ ਨਿਗਾਰ ਹੈ ਤੇ ਜਿਹੜਾ ਤੰਗ ਨਜ਼ਰੀਆ ਸਾਡੇ ਸਾਹਮਣੇ ਹੈਗਾ, ਸਿੱਖ ਕੌਮ ਨੂੰ ਆਉਣ ਵਾਲੇ ਸਮੇਂ ਲਈ, ਭਵਿੱਖ ਲਈ ਕਿਹੜੀ ਦਿਸ਼ਾ ਦੇਣੀ ਆ, ਉਹ ਅੱਜ ਤੇ ਤੈਅ ਹੋ ਰਹੀ ਹੈ ਵੀ ਕਿਹਨਾਂ ਹੀਰੋਜ਼ ਨੂੰ ਆਪਾਂ ਚੁਣ ਰਹੇ ਹਾਂ ਤੇ ਕਿਹਨਾਂ ਮਦਾਂ ਦੇ ਦੁਆਲੇ ਸਾਰੀ ਦੀ ਸਾਰੀ ਗੱਲਬਾਤ, ਸਾਰਾ ਬਿਰਤਾਂਤ ਘੁੰਮਦਾ ਪਿਆ ਹੈਗਾ। ਇਹ ਕੇਵਲ ਔਰ ਕੇਵਲ ਪੰਜਾਬ ਦੀ ਗੱਲ ਨਹੀਂ ਹੈ, ਇਹ ਕੈਨੇਡਾ ਦੀ ਵੀ ਗੱਲ ਹੈ, ਜਿੱਥੇ ਗੁਰਦੁਆਰਿਆਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਪ੍ਰਾਈਵੇਟ ਅਦਾਰੇ ਬਣ ਚੁੱਕੇ ਨੇ ਗੁਰਦੁਆਰੇ ਔਰ ਉੱਥੇ ਜੋ ਚੀਜ਼ਾਂ ਵਾਪਰ ਰਹੀਆਂ ਨੇ। ਮੇਰੇ ਨਾਲ ਨੇ Ranjit Singh Kuki Gill ਜੀ। ਮੈਂ ਸਰ ਨੂੰ ਪ੍ਰੋਗਰਾਮ 'ਚ ਸ਼ਾਮਿਲ ਕਰਦੇ ਹੋਏ ਸਵਾਗਤ ਕਹਿੰਦੀ ਹਾਂ ਜੀ। Most welcome sir.
Thank you so much Manveer, Sat Sri Akal.
Sat Sri Akal sir. ਸਭ ਤੋਂ ਪਹਿਲਾਂ ਕੀ ਇਸ ਮਸਲੇ ਨੂੰ ਦੇਖਣਾ ਜ਼ਰੂਰੀ ਹੈ ਸਾਡੇ ਲਈ ਕਿ ਸਿੱਖ ਸਿਆਸਤ ਜਿਹੜੀ ਵੀ ਹੈ ਸਰ, ਚਾਹੇ ਅਕਾਲੀਆਂ ਦੀ, ਅਕਾਲੀਆਂ ਤੋਂ ਬਾਅਦ ਫਿਰ ਇਹਦੇ ਚੋਂ ਇੱਕ ਧੜਾ ਨਿਕਲਦਾ ਹੈਗਾ, ਅਕਾਲ ਤਖਤ ਸਾਹਿਬ ਇਨਵੋਲਵ ਹੁੰਦੇ ਨੇ, ਜਥੇਦਾਰ ਹੁੰਦੇ ਨੇ, ਔਰ ਹੁਣ ਸਾਡੇ ਸਾਹਮਣੇ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਨੂੰ ਲੈ ਕੇ ਸਿਆਸਤ ਹੈਗੀ ਆ, ਐਸਜੀਪੀਸੀ ਦੀਆਂ ਚੋਣਾਂ ਪਤਾ ਨਹੀਂ ਕਦੋਂ ਹੋਣਗੀਆਂ, ਉਹਦੇ ਤੇ ਇੱਕ ਸਿਆਸਤ ਹੈਗੀ ਆ, ਜੋ ਵੀ ਨੈਰੇਟਿਵ ਹੈ ਇਹ ਸਾਰਾ ਚੱਲਦਾ ਪਿਆ, ਇਹਦੇ ਚੋਂ ਤੁਹਾਨੂੰ ਕੀ ਭਵਿੱਖ ਨਜ਼ਰ ਆ ਰਿਹਾ ਹੈਗਾ sikhpolitics ਦਾ?
ਜੇ ਤਾਂ ਆਪਾਂ ਦੇਖੀਏ ਇਹਨੂੰ ਟੋਟੈਲਿਟੀ ਤਾਂ ਫਿਰ ਇਸ ਟਾਈਮ ਤੇ ਕਾਫੀ ਨਿਰਾਸ਼ਾਵਾਦੀ ਵਰਤਾਂਤ ਚੱਲ ਰਿਹਾ ਹੈਗਾ।
ਹੂੰ
ਜਿਸ ਤਰ੍ਹਾਂ ਦਾ ਜਥੇਦਾਰ ਅਕਾਲ ਤਖਤ ਸਾਹਿਬ ਨੇ ਹੁਣ ਰੀਸੈਂਟ ਫੈਸਲੇ ਲਏ ਹੈਗੇ ਆ, ਕੁਛ ਬੰਦਿਆਂ ਨੂੰ ਇਹਨਾਂ ਨੇ ਮਾਫ ਕੀਤਾ ਹੈ, ਕੁਛ ਨੂੰ ਸ਼ਾਮਲ ਕੀਤਾ ਹੈਗਾ ਪੰਥ ਵਿੱਚ ਦੁਬਾਰਾ, ਤੇ ਉਹਨਾਂ ਨੂੰ ਇਜਾਜ਼ਤ ਦਿੱਤੀ ਹੈਗੀ ਸਿੱਖੀ ਪ੍ਰਚਾਰ ਦੀ। ਉਹਦੇ ਨਾਲ ਇਹ ਡਾਇਰੈਕਟ ਕਨਫਲਿਕਟ 'ਚ ਚਲੇ ਗਏ ਹੈਗੇ ਤਖਤ ਪਟਨਾ ਸਾਹਿਬ ਦੇ ਨਾਲ।
ਹੂੰ
ਉਹਨਾਂ ਨੇ ਇਨ ਡਿਫਾਈਂਸ ਦੇ ਵਿੱਚ ਜਿਹੜੇ ਜਿਹੜੇ ਜਥੇਦਾਰ ਹੈਗੇ ਅਕਾਲ ਤਖਤ ਸਾਹਿਬ ਦੇ ਤੇ ਦਮਦਮਾ ਸਾਹਿਬ ਦੇ ਜਥੇਦਾਰ, ਉਹਨਾਂ ਦੋਨਾਂ ਨੂੰ ਤਨਖਾਹੀਏ ਕਰਾਰ ਦਿੱਤਾ ਹੈਗਾ ਪਟਨਾ ਸਾਹਿਬ ਦੇ ਤਖਤ ਨੇ।
ਹੂੰ
ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਤਲਬ ਕੀਤਾ ਹੈਗਾ ਵੀ ਅਗਲੇ 10 ਦਿਨਾਂ ਦੇ ਵਿੱਚ ਵਿੱਚ ਉਹ ਆ ਕੇ ਤਖਤ ਪਟਨਾ ਸਾਹਿਬ ਅੱਗੇ ਪੇਸ਼ ਹੋਵੇ। ਸੋ ਇਹਦੇ ਨਾਲ ਇਹ ਸ਼ੋਅ ਕਰ ਰਿਹਾ ਹੈ ਕਿ ਆਪਣਾ ਲੈਵਲ ਆਫ ਅੰਡਰਸਟੈਂਡਿੰਗ ਕਿੱਥੇ ਜਾ ਕੇ ਖੜਾ ਹੈਗਾ। ਆਮ ਸਿੱਖ ਲਈ ਇਹ ਸਮਝਣਾ ਬਹੁਤ ਮੁਸ਼ਕਲ ਆ ਵੀ ਕਿਹਨੂੰ ਵੱਡਾ ਮੰਨਿਆ ਜਾਵੇ ਤੇ ਇਹ ਆਪਸ ਵਿੱਚ ਤਖਤਾਂ ਦਾ ਕਨਫਲਿਕਟ ਕਿਉਂ ਹੋ ਰਿਹਾ ਹੈਗਾ, ਕੀ ਕਾਰਨ ਹੈਗਾ।
ਹੂੰ
ਮਤਲਬ ਬੜਾ ਸਿੰਪਲ ਰੀਜ਼ਨ ਸੀਗੇ ਕਿ ਜੇ ਤਾਂ ਤਖਤ ਜਥੇਦਾਰ ਅਕਾਲ ਤਖਤ ਸਾਹਿਬ ਨੇ ਕੋਈ ਫੈਸਲਾ ਲੈਣਾ ਸੀਗਾ ਤਾਂ he should have easily consulted Takht Patna Sahib ਪਹਿਲੇ ਹੀ।
ਕਿਉਂਕਿ ਉਹਨਾਂ ਦੇ ਜਥੇਦਾਰ ਬਾਰੇ ਫੈਸਲਾ ਸੀਗਾ ਇਹ, ਜਿਸ ਜਥੇਦਾਰ ਨੂੰ ਉੱਥੋਂ ਕੱਢਿਆ ਹੋਇਆ ਪਹਿਲੇ।
ਜਿਹੜਾ ਇਹ ਤਖਤ ਵਰਸਸ ਤਖਤ ਦਾ ਹੁਕਮਨਾਮਾ ਆਪਾਂ ਨੂੰ ਦਿਖਿਆ ਹੈਗਾ ਸਰ, ਇਹ ਆਪਾਂ ਨੂੰ ਉਹੀ ਅਸਲੀਅਤ ਤੋਂ ਵਾਕਿਫ ਕਰਵਾ ਰਿਹਾ ਹੈਗਾ ਕਿ ਹੁਣ ਜਿਹੜੀ ਪੰਜਾਬ ਦੀ sikhpolitics ਹੈ, ਉਹ ਹੁਣ ਪੂਰੇ ਵਰਲਡ ਓਵਰ ਸਿੱਖਾਂ ਦੀ ਰਾਜਨੀਤੀ ਨੂੰ ਵਾਲੀ ਵਾਰਸ ਨਹੀਂ ਹੈ, ਉਹਨੂੰ ਡਿਕਟੇਟ ਨਹੀਂ ਕਰ ਸਕਦੀ, ਕਿਉਂਕਿ ਹਰਿਆਣਾ ਪਟਨਾ ਸਾਹਿਬ ਦਾ ਆਪਾਂ ਦੇਖ ਲਿਆ ਜੀ, ਨੰਦੇੜ ਸਾਹਿਬ ਵਾਲੇ ਪਾਸੇ ਆਪਾਂ ਦੇਖਦੇ ਹਾਂ ਕਿ ਕਿਹਨਾਂ ਦੇ ਕੋਲ ਐਡਮਿਨਿਸਟ੍ਰੇਸ਼ਨ ਹੈਗੀ ਆ। ਸੋ ਪੰਜਾਬ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਾਪਿਤ ਜਿਹੜੀ ਸਿੱਖ ਰਾਜਨੀਤੀ ਆ, ਉਹਦਾ ਕੰਟਰੋਲ ਹੁਣ ਇਸ ਲੈਵਲ ਤੇ ਰਿਡਿਊਸ ਹੋ ਚੁੱਕਾ ਕਿ ਕੇਵਲ ਪੰਜਾਬ ਤੱਕ, ਅਕਾਲੀ ਦਲ SGPC ਤੱਕ ਹੈ।
ਇਸੇ ਤਰ੍ਹਾਂ ਜੇ ਆਪਾਂ ਅੱਗੇ ਚੱਲੀਏ ਤਾਂ ਹੁਣ ਜਿਹੜਾ ਹੈਗਾ ਇਹਦੇ ਵਿੱਚ ਸਾਰੇ ਜਿਹੜੀ ਸਿੱਖ ਲੀਡਰਸ਼ਿਪ ਆ ਉਹ ਕੁਆਇਟ ਹੈਗੀ ਆ, ਤੇ ਜਿਹੜੇ ਸੁਖਬੀਰ ਸਿੰਘ ਬਾਦਲ ਆ ਉਹਨਾਂ ਨੇ ਇੱਕ ਰੈਲੀ, ਚੋਣ ਰੈਲੀ ਦੌਰਾਨ ਜਿਸ ਤਰ੍ਹਾਂ ਉਹਨਾਂ ਨੇ ਮਨਪ੍ਰੀਤ ਸਿੰਘ ਇਆਲੀ ਬਾਰੇ ਸ਼ਬਦਾਵਲੀ ਬੋਲੀ ਹੈਗੀ ਆ, ਉਹ ਵੀ ਇੱਕ ਨਿਵਾਨ ਵੱਲ ਨੂੰ ਜਾਂਦਾ ਹੋਇਆ ਇੱਕ ਕਦਮ ਹੈਗਾ। ਮਤਲਬ ਕਿ ਇੱਕ ਤੁਹਾਡਾ ਕਲੀਗ ਰਿਹਾ ਹੋਇਆ, ਤੁਹਾਡੇ ਪਾਰਟੀ ਦਾ ਮੈਂਬਰ ਰਿਹਾ ਹੋਇਆ, ਤੁਹਾਡੀ ਪਾਰਟੀ ਦਾ ਸਿਟਿੰਗ MLA ਹੈਗਾ ਇਸ ਟਾਈਮ ਤੇ, ਤੇ ਲੀਡਰ ਆਫ the party ਹੈਗਾ ਹਾਊਸ ਦੇ ਵਿੱਚ, ਉਸ ਬਾਰੇ ਤੁਸੀਂ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲਣੀ ਤਾਂ ਫਿਰ ਅੱਗਿਓਂ ਮਨਪ੍ਰੀਤ ਸਿੰਘ ਇਆਲੀ ਦਾ ਠੋਕਵਾਂ ਜਵਾਬ ਆਉਣਾ, ਇਹ ਵੀ ਕੋਈ ਮੇਰਾ ਖਿਆਲ ਆ ਵੀ ਬਹੁਤੇ ਪੋਜ਼ਿਟਿਵ ਸਾਈਨਸ ਨਹੀਂ ਹੈਗੇ। ਜਿਹਨੂੰ ਆਪਾਂ ਕਹੀਏ ਵੀ ਕੋਈ ਹੈਲਦੀ ਜਿਹੜੀ ਆਪਣੇ ਵਿੱਚ ਕੋਈ ਇੰਟਰਨਲ ਡੈਮੋਕ੍ਰੇਸੀ ਹੈਗੀ ਆ, ਕਿਉਂਕਿ ਤੁਸੀਂ ਆਪਣੇ ਹੀ ਬੰਦਿਆਂ ਬਾਰੇ ਇਸ ਤਰ੍ਹਾਂ ਦੇ ਨੀਵੇਂ ਸ਼ਬਦ ਬੋਲਣੇ ਹੈਗੇ ਆ, ਉਹ ਵੀ ਇੱਕ ਪ੍ਰਧਾਨ ਜਿਹੜਾ ਅਕਾਲੀ ਦਲ ਬਾਦਲ ਦਾ ਪ੍ਰਧਾਨ ਹੈਗਾ ਉਹਦੇ ਵੱਲੋਂ, ਇਹ ਮਤਲਬ ਕਿ ਰੋਂਗ ਮੈਸੇਜ ਦਿੰਦੇ ਹੈਗੇ ਆ ਪੋਲਿਟਿਕਸ ਦੇ ਵਿੱਚ। ਇਸੇ ਤਰ੍ਹਾਂ ਆਪਾਂ ਹੋਰ ਇਸ਼ੂਜ਼ ਦੇਖ ਲਈਏ, ਜਿਸ ਤਰ੍ਹਾਂ ਹੁਣ ਭਰਤੀ ਕਮੇਟੀ ਦਾ ਚੱਲ ਰਿਹਾ ਹੈਗਾ, ਉਹਨਾਂ ਦਾ ਰੁਝਾਨ ਚੱਲ ਰਿਹਾ ਹੈਗਾ। ਅੱਜ ਵੀ ਉਹਨਾਂ ਦੀ ਫਤਿਹਗੜ੍ਹ ਸਾਹਿਬ ਦੇ ਵਿੱਚ ਭਰਵੀਂ ਗੈਦਰਿੰਗ ਹੋਈ ਹੈਗੀ ਆ, ਇਸ ਵੇਲੇ ਮੇਰੇ ਖਿਆਲ ਉਹਨਾਂ ਦੀ ਸ਼ਾਮ ਤੱਕ ਚੱਲਣੀ ਹੈਗੀ ਆ ਗੈਦਰਿੰਗ। ਉਹ ਉੱਥੇ ਵੀ ਮਤਲਬ ਕਿ ਜਿਹੜੀਆਂ ਸਪੀਚਿਸ ਨੇ ਉਹਨਾਂ ਦਾ ਲੈਵਲ ਇਹੀ ਆ ਕਿ ਉਹ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵੱਲ ਨੂੰ ਹੀ ਚੱਲ ਰਹੇ ਨੇ, ਨਾ ਕਿ ਕੋਈ ਪੋਜ਼ਿਟਿਵ ਰਾਜਨੀਤੀ ਚੱਲ ਰਹੀ ਹੈ ਵੀ ਅਸੀਂ ਕੀ ਕਰਾਂਗੇ। ਮਤਲਬ ਕਿ ਜੇ ਸਾਡੇ ਹੱਥ ਪਾਵਰ ਆਉਂਦੀ ਆ ਜਾਂ ਜਿਸ ਗੋਲ ਵੱਲ ਅਸੀਂ ਵਧ ਰਹੇ ਹੈਗੇ ਆ, ਤਾਂ ਅਸੀਂ ਤੁਹਾਡੇ ਲਈ ਕੀ ਨਵੀਂ ਪੋਲਿਟਿਕਸ ਲੈ ਕੇ ਆਵਾਂਗੇ। That is the need of the hour ਕਿ ਤੁਸੀਂ ਡਿਫਾਈਨ ਕਰੋ ਕਿ ਜਿਹੜੀ sikhpolitics ਹੈਗੀ ਆ ਉਹ ਕਿਸ ਲੈਵਲ ਤੇ ਜਾਣੀ ਚਾਹੀਦੀ ਹੈਗੀ ਆ। ਮਤਲਬ ਕਿ ਆਪਾਂ ਦੇਖਦੇ ਹਾਂ ਦੁਨੀਆ ਵਿੱਚ ਕਿੰਨੀਆਂ ਐਗਜ਼ਾਮਪਲਸ ਹੈਗੀਆਂ ਨੇ ਕਿ ਜਦੋਂ ਬਰਿੰਕ ਤੋਂ ਹੋ ਕੇ ਚੱਲੀਆਂ ਹੈਗੀਆਂ ਮਿਨੋਰਟੀ ਕੌਮਾਂ, ਤਾਂ ਉਹਨਾਂ ਨੇ ਬੜੀ ਸੂਝਵਾਨਤਾ ਦੇ ਨਾਲ ਆਪਣੇ ਆਪ ਨੂੰ ਦੁਬਾਰਾ ਰੀ-ਐਸਟੈਬਲਿਸ਼ ਕੀਤਾ ਹੈਗਾ, ਖਾਸ ਕਰਕੇ ਜਦੋਂ ਤੁਹਾਡੇ ਸਾਹਮਣੇ ਮੈਜੋਰਟੇਰੀਅਨ ਸਟੇਟ ਦਾ ਦਬਦਬਾ ਹੋਵੇ।
ਆਪਣਾ ਮਤਲਬ ਬਾਰਡਰ ਸਟੇਟ ਹੈਗੀ ਆ, ਆਪਾਂ ਨੂੰ ਹਮੇਸ਼ਾ ਜੰਗ ਦਾ ਖਤਰਾ ਬਣਿਆ ਰਹਿੰਦਾ ਹੈਗਾ। ਜਿਸ ਤਰ੍ਹਾਂ ਦਾ ਮਾਹੌਲ ਇੰਡੀਆ ਦੀ ਲੀਡਰਸ਼ਿਪ ਤੇ ਪਾਕਿਸਤਾਨ ਦੀ ਲੀਡਰਸ਼ਿਪ ਆਪਸ ਟਕਰਾਅ ਦੀ ਨੀਤੀ ਅਪਣਾ ਰਹੇ ਹੈਗੇ ਆ, ਉਹਦੇ ਵਿੱਚ ਵੀ ਆਪਾਂ ਹੀ ਆ ਕੇ ਵਿਚਾਲੇ ਫਸਦੇ ਹੈਗੇ ਆ। ਸੋ ਇਹ ਚੀਜ਼ਾਂ ਦੇ ਵਿੱਚ ਤੁਹਾਨੂੰ ਬੜੀ ਮੈਚੁਰ ਲੀਡਰਸ਼ਿਪ ਚਾਹੀਦੀ ਹੈਗੀ ਆ, ਜਿਹੜੇ ਆਪਣੇ ਲੋਸਟ ਗੈਪਸ ਹੈਗੇ ਨੇ ਆਪਣੀ ਪੋਲਿਟਿਕਸ ਦੇ ਵਿੱਚ, ਉਹਨਾਂ ਨੂੰ ਬਿਲਡ ਅਪ ਕੀਤਾ ਜਾਵੇ, ਉਹਨਾਂ ਨੂੰ ਫਿਲ ਅਪ ਕੀਤਾ ਜਾਵੇ, ਉਹਦੇ ਵਿੱਚ ਬ੍ਰਿਜਸ ਕ੍ਰੀਏਟ ਕੀਤੇ ਜਾਣ, ਤਾਂ ਕਿ ਜਿਹੜੀ ਹੈਗੀ ਆ ਆਪਣੀ ਨੈਕਸਟ ਜਨਰੇਸ਼ਨ ਹੈਗੀ ਆ ਜਾਂ ਯੰਗ ਜਨਰੇਸ਼ਨ ਹੈਗੀ ਆ, ਉਹਨਾਂ ਨੂੰ ਇਹਦੇ ਵਿੱਚ ਕੋਈ ਇੰਟਰਸਟ ਆਵੇ। ਆਪਾਂ ਦੇਖਦੇ ਹਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਗੈਦਰਿੰਗਸ ਹੈਗੀਆਂ ਨੇ, ਉਹਨਾਂ ਵਿੱਚ ਯੰਗ ਜਨਰੇਸ਼ਨ ਦੀ ਪਾਰਟੀਸਪੇਸ਼ਨ ਬਹੁਤ ਨਲ ਐਂਡ ਨਿਲ ਵਾਂਗੂ ਹੁੰਦੀ ਹੈਗੀ ਆ। ਸੋ ਇਹ ਬਹੁਤ ਵੱਡੀ ਘਾਟ ਹੈਗੀ ਆ। ਮਤਲਬ ਆਪਾਂ ਨੂੰ ਯੰਗ ਜਨਰੇਸ਼ਨਸ ਨੂੰ ਵਿੱਚ ਇਨਵੋਲਵ ਕਰਨ ਦੀ ਲੋੜ ਹੈਗੀ ਆ ਤੇ ਯੰਗ ਜਨਰੇਸ਼ਨ ਨੂੰ ਵੀ ਆਪਣੇ ਆਪ ਨੂੰ sikhpolitics ਵਿੱਚ ਇਨਵੋਲਵ ਹੋਣਾ ਚਾਹੀਦਾ ਹੈਗਾ, ਤਾਂ ਕਿ ਇਹ ਹੈਲਦੀ ਡੈਮੋਕ੍ਰੇਸੀ ਦਾ ਇੱਕ ਚਿੰਨ੍ਹ ਬਣ ਸਕੇ।
ਜੀ ਕੁਕੀ ਜੀ, ਆਸਪੈਕਟ ਬਹੁਤ ਨੇ, ਤੁਸੀਂ ਟੋਟੈਲਿਟੀ ਦੀ ਗੱਲ ਰੱਖੀ ਹੈਗੀ ਆ, ਵੱਡਾ ਸੀਨ ਤੁਸੀਂ ਰੱਖਿਆ ਹੈਗਾ, ਪਰ ਅਗਰ ਆਪਾਂ ਇਹਦੀਆਂ ਨੁਐਂਸਸ ਦੇ ਵਿੱਚ ਜਾਈਏ, ਇਹਦੀਆਂ ਹੋਰ ਬਰੀਕੀਆਂ ਨੂੰ ਦੇਖੀਏ, ਤਾਂ ਆਪਣੇ ਸਾਹਮਣੇ ਇੱਕ ਟੌਪਿਕ ਤੇ ਇਹੀ ਆ ਗਿਆ ਜੀ ਵੱਡੇ ਲੈਵਲ ਤੇ ਕਿ ਡਾਕਟਰ ਮਨਮੋਹਨ ਸਿੰਘ ਹੋਣੀ ਜੋ ਪ੍ਰਧਾਨ ਮੰਤਰੀ ਰਹੇ ਨੇ ਦੇਸ਼ ਦੇ, ਵੱਡੇ ਇਕੋਨੋਮਿਸਟ ਹੈ, ਵੱਡਾ ਨਾਮ, ਉਹਨਾਂ ਦੀ ਤਸਵੀਰ ਜਿਹੜੀ ਸਿੱਖ ਮਿਊਜ਼ੀਅਮ ਦੇ ਵਿੱਚ ਨਹੀਂ ਲੱਗਣ ਦੇਵਾਂਗੇ, ਉਹਦੇ ਤੇ ਭਾਈ ਰਾਜੋਆਣਾ ਜੋ ਜੇਲ੍ਹ ਦੇ ਵਿੱਚ ਨੇ, ਉਹਨਾਂ ਵੱਲੋਂ ਲੈਟਰ ਆ ਜਾਂਦਾ ਹੈ ਜੀ। ਨਾਲ ਦੀ ਨਾਲ ਹੀ ਕਿਤੇ ਇਹੋ ਜਿਹੀਆਂ ਖਬਰਾਂ ਵੀ ਸਰਫੇਸ ਹੁੰਦੀਆਂ ਨੇ ਕਿ ਹੋ ਸਕਦਾ ਰਾਜੋਆਣਾ ਜੀ ਨੈਕਸਟ ਜਥੇਦਾਰ ਹੋਣਗੇ। ਸੋ ਇਸੇ ਤਰ੍ਹਾਂ ਇੱਕ ਸੀਨ ਇਹ ਵੀ ਹੈਗਾ ਕਿ ਆਪਣੇ ਸਾਹਮਣੇ ਪਿਛਲੇ ਕੁਝ ਕੁ ਦਿਨਾਂ ਦੇ ਵਿੱਚ ਵੱਡੀਆਂ ਗੱਲਾਂ ਬਾਤਾਂ ਹੀ ਚੱਲਦੀਆਂ ਰਹੀਆਂ ਕਿ ਆਈਦਰ KPS Gill ਔਰ ਮਿਲੀਟੈਂਟਸ ਸਰ। ਇਹ ਜਿਹੜੀ ਵਾਰਤਾਲਾਪ ਹੈ, ਗੱਲਾਂ ਹੈਗੀਆਂ ਨੇ ਕਿ ਇੱਕ ਪਾਸੇ ਮਿਲੀਟੈਂਟ ਹੈਡਸ ਨੂੰ ਇਕੱਠੇ ਕੀਤਾ ਜਾ ਰਿਹਾ, ਖਾੜਕੂ ਹੈਡਸ ਨੂੰ, ਔਰ ਦੂਸਰੇ ਪਾਸੇ ਸਟੇਟ ਵਾਲੇ ਬੰਦੇ ਜਾਂ ਜਿਨ੍ਹਾਂ ਨੇ ਕੋਈ ਹੋਰ ਇਸ ਤੋਂ ਬਿਯੋਂਡ ਆਪਣਾ ਯੋਗਦਾਨ ਕਿਸੇ ਵੀ ਤਰ੍ਹਾਂ ਪਾਇਆ ਹੈਗਾ। ਇਹ ਜਿਹੜਾ ਟਕਰਾਵ ਚ ਲੈ ਕੇ ਆਉਣਾ ਹੈਗਾ, ਦੋ ਕੰਟਰਾਸਟ ਪਿਕਚਰਸ ਨੂੰ ਪ੍ਰੈਜ਼ੈਂਟ ਕਰ ਦੇਣਾ ਤੇ ਲੋਕਾਂ ਨੂੰ ਕਹਿਣਾ ਕਿ ਤੁਹਾਡੇ ਕੋਲ ਇਹਨਾਂ ਦੋਨਾਂ ਤੋਂ ਇਲਾਵਾ ਕੋਈ ਆਪਸ਼ਨ ਨਹੀਂ ਹੈਗੀ, ਇਹ ਕਿਸ ਉਹਦਾ ਸਿਆਸਤ ਦਾ ਹਿੱਸਾ ਲੱਗਦਾ ਹੈਗਾ ਤੁਹਾਨੂੰ ਤੇ ਇਹਦੀਆਂ ਕੀ ਇੰਪਲੀਕੇਸ਼ਨਸ, ਕੀ ਸਿੱਟੇ ਸਾਡੇ ਲਈ ਨਿਕਲ ਸਕਦੇ ਨੇ ਡਾਕਟਰ ਮਨਮੋਹਨ ਸਿੰਘ ਹੋਣਾਂ ਨੂੰ ਅਪਣਾਉਣ ਤੋਂ ਮਨਾ ਕਰਨਾ ਸਿੱਖ ਮਿਊਜ਼ੀਅਮ ਦੇ ਵਿੱਚ?
ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ ਹੈਗਾ, ਉਹਨਾਂ ਦਾ ਮੇਰੀ ਰਿਹਾਈ ਵਿੱਚ ਕਾਫੀ ਵੱਡਾ ਪਾਰਟ ਸੀਗਾ।
ਕਿਉਂਕਿ ਜਦੋਂ ਮੇਰੀ ਰਿਹਾਈ ਹੋਈ ਆ ਤਾਂ ਪ੍ਰਾਈਮ ਮਿਨਿਸਟਰ ਆਫਿਸ ਤੋਂ ਓਕੇ ਲਈ ਗਈ ਸੀਗੀ ਤੇ at that time Doctor Manmohan Singh Prime Minister ਸੀਗੇ। ਉਹਨਾਂ ਨੇ ਆਪਣੇ ਪਰਸਨਲ ਅਸਿਸਟੈਂਟ ਕੁੱਟੀ ਨਾਇਰ ਨੂੰ ਉਹਦੀ ਡਿਊਟੀ ਲਾਈ ਹੋਈ ਸੀਗੀ ਕਿ ਉਹ ਮੇਰਾ ਕੇਸ ਨੂੰ ਮੋਨੀਟਰ ਕਰੂਗਾ ਤੇ ਜਿੱਥੇ ਡਾਕਟਰ ਮਨਮੋਹਨ ਸਿੰਘ ਦੇ ਕਹਿਣ ਦੀ ਲੋੜ ਪਊਗੀ ਦਿੱਲੀ ਦੀ ਚੀਫ ਮਿਨਿਸਟਰ ਨੂੰ, he will directly intervene, ਤੇ ਉਹਨਾਂ ਨੇ ਇੰਟਰਵੀਨ ਕੀਤਾ ਵੀ ਹੈ। ਇਹ ਮਤਲਬ ਕਿ ਇਸ ਤਰ੍ਹਾਂ ਦੀਆਂ ਉਹਨਾਂ ਦੇ ਨਾਲ ਜੁੜੀਆਂ ਹੋਈਆਂ ਕਈ ਗੱਲਾਂ ਨੇ ਜਿਹੜੀਆਂ ਉਹਨਾਂ ਨੇ ਕਦੀ ਪਬਲਿਕ ਨਹੀਂ ਕੀਤੀਆਂ, ਮੈਂ ਵੀ ਕਦੀ ਪਬਲਿਕ ਨਹੀਂ ਕੀਤੀਆਂ ਇਹ ਗੱਲਾਂ। ਤੇ ਮਤਲਬ ਮੈਨੂੰ ਪਹਿਲੇ ਦੱਸਣਾ ਚਾਹੀਦਾ ਸੀ ਇਹਨਾਂ ਗੱਲਾਂ ਬਾਰੇ ਵੀ ਇਹਨਾਂ ਦਾ ਕੀ ਯੋਗਦਾਨ ਆ। ਪਰ ਹੁਣ ਜਦੋਂ ਇਹਨਾਂ ਤੇ ਕੱਲ੍ਹ ਜਿਹੜੀ ਜਥੇ ਆਈ ਹੈਗੀ ਜਥੇਦਾਰ ਹਰਜਿੰਦਰ ਸਿੰਘ ਧਾਮੀ ਦੀ ਸਟੇਟਮੈਂਟ ਕਿ ਅਸੀਂ ਮੁੜ ਵਿਚਾਰ ਕਰਾਂਗੇ ਉਹਨਾਂ ਦੀ ਫੋਟੋ ਜਿਹੜੀ ਸਿੱਖ ਅਜਾਇਬ ਘਰ ਚ ਲਾਉਣ ਲਈ, ਮੈਨੂੰ ਬੜਾ ਇਸ ਚੀਜ਼ ਦਾ ਦੁੱਖ ਹੋਇਆ ਕਿ ਜੇ ਆਪਾਂ ਇਸ ਤਰ੍ਹਾਂ ਦੇ ਐਮੀਨੈਂਟ ਪਰਸਨੈਲਿਟੀਜ਼ ਦੀਆਂ ਫੋਟੋਸ ਨਹੀਂ ਲਾਉਣੀਆਂ ਸਿੱਖ ਅਜਾਇਬ ਘਰ ਦੇ ਵਿੱਚ, ਜਿਹੜਾ ਇੱਕੋ ਇੱਕ ਆਪਣਾ ਸਿੱਖਸ ਦਾ ਪ੍ਰਾਈਮ ਮਿਨਿਸਟਰ ਹੋਇਆ ਇੰਡੀਆ ਦਾ, not once but for the 10 years, two terms in a row, ਉਹਨਾਂ ਦੀ ਜੇ ਫੋਟੋ ਆਪਾਂ ਨਹੀਂ ਲਾਉਣੀ ਤਾਂ ਫਿਰ ਆਪਾਂ ਫੋਟੋ ਉੱਥੇ ਲਾਉਣੀ ਵੀ ਕਿਹਦੀ ਹੈਗੀ ਆ? ਮਤਲਬ ਕਿ ਉੱਥੇ ਇਸ ਤਰ੍ਹਾਂ ਦੇ ਬੰਦਿਆਂ ਦੀਆਂ, ਲਾਂਗੋਵਾਲ ਵਰਗੇ ਦੀਆਂ ਫੋਟੋਆਂ ਲੱਗੀਆਂ ਹੋਈਆਂ ਹੈਗੀਆਂ ਨੇ, ਜਿਨ੍ਹਾਂ ਨੇ ਟੋਟਲ ਪੰਜਾਬ ਦੇ ਹਿੱਤਾਂ ਨੂੰ ਵੇਚਿਆ ਹੈਗਾ ਤੇ ਸਿੱਖ ਕੌਮ ਦੇ ਹਿੱਤਾਂ ਨੂੰ ਉਹਨਾਂ ਨੇ ਗਿਰਵੀ ਰੱਖਿਆ ਸੀਗਾ ਰਾਜੀਵ ਗਾਂਧੀ ਦੇ ਸਾਹਮਣੇ। ਡਾਕਟਰ ਮਨਮੋਹਨ ਸਿੰਘ ਨੇ ਆਪਣੇ ਲਾਈਫ ਟਾਈਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਜਿਹਦੇ ਨਾਲ ਸਿੱਖੀ ਨੂੰ ਕੋਈ ਗਿਰਾਵਟ ਵੱਲ ਹੋ ਕੇ ਦੇਖਿਆ ਜਾ ਸਕੇ। ਸੋ ਇਹ ਇੱਕ ਬੜੀ ਅਚੰਭੇ ਵਾਲੀ ਗੱਲ ਆ ਕਿ ਉਸ ਤਰ੍ਹਾਂ ਦੀ ਸ਼ਖਸੀਅਤ ਬਾਰੇ ਵੀ ਆਪਣੀ ਕੌਮ ਦੇ ਜਿਹੜੇ ਲੀਡਰਸ਼ਿਪ ਹੈਗੀ ਆ, ਉਹਨਾਂ ਦੇ ਮਨਾਂ ਵਿੱਚ ਦੁਚਿੱਤੀ ਹੈਗੀ ਆ। I think ਕਿ ਜਿਹੜੇ ਮਿਸਟਰ ਧਾਮੀ ਹੈਗੇ, ਕਾਫੀ ਮੈਚੁਰ ਲੀਡਰ ਹੈਗੇ ਆ ਤੇ ਉਹਨਾਂ ਤੋਂ ਇਸ ਤਰ੍ਹਾਂ ਦੇ ਡਿਸੀਜਨ ਬਾਰੇ ਡਬਲ ਮਾਈਂਡਡਨੈਸ ਨਹੀਂ ਸੀ ਕੋਈ ਇਸ ਤਰ੍ਹਾਂ ਦੀ ਆਉਣੀ ਚਾਹੀਦੀ। He should have been very clear about it. ਜਦੋਂ ਉਹਨਾਂ ਨੇ ਪਹਿਲੇ ਡਿਸੀਜਨ ਲੈ ਲਿਆ ਸੀਗਾ ਫੋਟੋ ਲਾਉਣ ਦਾ, ਤੇ ਉਹਦੇ 'ਤੇ ਮੁੜ ਵਿਚਾਰ ਕਰਨ ਦੀ ਕੀ ਲੋੜ ਸੀਗੀ? ਇਹ ਸ਼ੋਅ ਕਰਦੀ ਹੈਗੀ ਆ ਕਿ ਜਿਹੜੀ ਲੀਡਰਸ਼ਿਪ ਹੈਗੀ ਆ, ਉਹ ਕਿੰਨੀ ਕਨਫਿਊਜ਼ਡ ਹੈਗੀ ਆ ਤੇ ਉਹ ਆਪਾਂ ਨੂੰ ਕੀ ਲੀਡ ਦੇਣਗੇ ਉਹ, ਜਦ ਕਿ ਐਸਜੀਪੀਸੀ ਇੱਕ ਬਹੁਤ ਵੱਡਾ ਅਦਾਰਾ ਹੈਗਾ ਜਿਹਨੂੰ ਉਹ ਹੈੱਡ ਕਰ ਰਹੇ ਹੈਗੇ ਆ।
ਔਰ ਸਿੱਖ ਧਰਮ ਤੋਂ ਹੀ ਸੇਧ ਲੈ ਕੇ ਡਾਕਟਰ ਮਨਮੋਹਨ ਸਿੰਘ ਹੋਣਾਂ ਨੇ ਇੰਨੀ ਸੇਵਾ ਨਿਭਾਈ ਹੈ, ਜਿੱਥੇ ਕੋਈ ਕਰਪਸ਼ਨ ਦਾ ਇਲਜ਼ਾਮ ਡਾਕਟਰ ਮਨਮੋਹਨ ਸਿੰਘ ਹੋਣਾਂ ਤੇ ਨਹੀਂ ਲੱਗ ਸਕਦਾ ਜੀ। ਉਹ ਅੱਜ ਆਪਾਂ ਜਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹਾਂ।
ਈਵਨ ਉਹਨਾਂ ਦੀ ਫੈਮਿਲੀ ਤੇ ਉਹਨਾਂ ਦੀ ਫੈਮਿਲੀ ਬੜੀ ਐਮੀਨੈਂਟ ਫੈਮਿਲੀ ਹੈਗੀ ਆ।
ਬਿਲਕੁਲ ਜੀ।
ਉਹਨਾਂ ਦੀਆਂ ਡਾਟਰਸ ਜਿਹੜੀਆਂ ਹੈਗੀਆਂ ਨੇ, ਵੈਰੀ ਵੈਲ ਪਲੇਸਡ ਹੈਗੀਆਂ ਨੇ। ਉਹਨਾਂ ਦੀ ਇੱਕ ਡਾਟਰ ਜਿਹੜੀ ਹੈਗੀ, ਉਹਨੇ ਸਿਵਲ ਲਿਬਰਟੀਜ਼ ਲਈ ਬਹੁਤ ਰਿਮਾਰਕੇਬਲ ਕੰਮ ਕੀਤਾ ਹੈਗਾ ਅਮਰੀਕਾ ਵਿੱਚ ਰਹਿ ਕੇ, and she was a member of the American Civil Liberties Union.
ਤੇ ਉਸ ਤੋਂ ਬਾਅਦ
ਡਾਕਟਰ ਮਨਮੋਹਨ ਸਿੰਘ ਹੋਣਾਂ ਨੂੰ ਤਾਂ ਕੋਈ ਫਰਕ ਨਹੀਂ ਪੈਣਾ ਜੀ, ਚਾਹੇ ਐਸਜੀਪੀਸੀ ਵਾਲੇ ਚਾਰ ਬੰਦੇ ਡਿਸਾਈਡ ਕਰਨ ਫੋਟੋ ਲਾਉਣ ਦਾ ਜਾਂ ਨਹੀਂ ਲਾਉਣ ਦਾ, ਪਰ ਫਰਕ ਜਿਹੜਾ ਪੈਣਾ ਉਹ ਸਿੱਖ ਸਿਆਸਤ ਨੂੰ ਪੈਣਾ ਕਿ ਇਹਨਾਂ ਦੇ ਹੀਰੋ ਕੇਵਲ ਔਰ ਕੇਵਲ ਖਾੜਕੂ ਜੀ ਰਹਿ ਗਏ ਨੇ।
ਹਾਂ, ਕੋਈ ਫਰਕ ਤਾਂ ਨਹੀਂ ਪੈਣਾ, ਪਰ ਹਾਂ, ਮਤਲਬ ਕਿ ਤੁਸੀਂ ਆਪਣਾ ਦੇਖੋ ਤਾਂ ਸਹੀ ਨਾ, ਇੱਕ ਸਿੱਖ ਦੀ ਕੀ ਪਰਸਨੈਲਿਟੀ ਹੈਗੀ, ਕੀ ਉਹ ਕਿਸੇ ਪਾਰਟੀ ਨਾਲ ਐਸੋਸੀਏਟਡ, ਤੁਸੀਂ ਉਹਦੇ ਥਰੂ ਡਿਫਾਈਨ ਕਰਨਾ ਕਿ ਉਹਨੂੰ ਐਜ਼ ਏ ਸਿੱਖ ਡਿਫਾਈਨ ਕਰਨਾ ਹੈਗਾ, ਤਾਂ ਉਹਦੀਆਂ ਕੀ ਕੈਪੇਬਿਲਿਟੀ ਸੀਗੀਆਂ ਤੇ ਉਹਨੇ ਆਪਣੀ ਲਾਈਫ ਟਾਈਮ ਦੇ ਵਿੱਚ ਕੀ ਅਚੀਵਮੈਂਟਸ ਕੀਤੀਆਂ ਨੇ। ਹੁਣ
ਅਕਾਲੀ ਦਲ ਉਹਨਾਂ ਦੇ ਭੋਗ ਤੇ ਗਿਆ ਜੀ। ਉਸ ਤੋਂ ਪਹਿਲਾਂ ਉਹਨਾਂ ਨੂੰ ਜਿਸ ਦਿਨ ਉਹ ਪੂਰੇ ਹੁੰਦੇ ਨੇ, ਉੱਥੇ ਅਕਾਲੀ ਦਲ ਪਹੁੰਚਦਾ ਹੈ ਜੀ। ਉਹ ਕਾਂਗਰਸ ਦਾ ਹੀ ਇੱਕ ਤਰ੍ਹਾਂ ਦਾ ਆਪਾਂ ਆਫਿਸ ਹੈ ਜਿੱਥੇ ਸਾਰੇ ਆਪਣੇ ਨੁਮਾਇੰਦੇ ਪਹੁੰਚਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਔਰ ਇੱਕ ਆਪਣੇ ਆਪ 'ਚ ਹੀ ਬਹੁਤ ਵੱਡਾ ਸੰਦੇਸ਼ ਹੁੰਦੀਆਂ ਜੀ ਇਹ ਚੀਜ਼ਾਂ। ਕੁਕੀ ਜੀ, ਅਗਰ ਮੈਂ ਤੁਹਾਨੂੰ ਪੁੱਛਾਂ ਕਿ ਜੇ ਤੁਸੀਂ ਦੱਸੋ ਕਿ ਤੁਹਾਡੀ ਰਿਹਾਈ ਹੋਈ ਕਿਵੇਂ ਸੀ, ਇਹਦੇ ਵਿੱਚ ਕੀ ਸਟੈਪ ਫੋਲੋ ਕੀਤੇ ਗਏ ਤੇ ਕਿਹੜੀ ਪੋਲੀਟੀਕਲ ਸਪੋਰਟ ਤੁਹਾਨੂੰ ਕਿੱਦਾਂ ਮਿਲੀ ਹੈਗੀ ਹੈ, ਕਿਵੇਂ ਮੁਮਕਿਨ ਹੋਇਆ?
ਮੇਰੀ ਜਦੋਂ ਜਿਹੜੀ ਪਟੀਸ਼ਨ ਸੀਗੀ ਕਮਿਊਟੇਸ਼ਨ ਆਫ ਸੈਂਟੈਂਸ ਲਈ, ਮਤਲਬ ਕਿ ਜਿੰਨੀ ਮੇਰੀ ਕੱਟੀ ਹੋਈ ਸਜ਼ਾ ਸੀਗੀ, ਉਸ ਤੇ ਤੁਹਾਡਾ ਇੱਕ ਬੋਰਡ ਬਣਦਾ ਹੈਗਾ, ਜਿਹੜਾ ਸਟੇਟ ਗਵਰਨਮੈਂਟ ਦਾ ਬੋਰਡ ਹੁੰਦਾ ਹੈਗਾ, ਉਹ ਸੈਂਟੈਂਸਿੰਗ ਰਿਵਿਊ ਬੋਰਡ ਹੁੰਦਾ ਹੈਗਾ। ਉਹਦੇ ਕੋਲੇ ਜਦੋਂ ਤੁਸੀਂ 14 ਸਾਲ ਤੋਂ ਉੱਤੇ ਟਾਈਮ ਕੱਢ ਲੈਂਦੇ ਹੈਗੇ ਆ, ਤਾਂ ਤੁਹਾਡੀ ਐਪਲੀਕੇਸ਼ਨ ਜਿਹੜੀ ਹੈਗੀ ਆਟੋਮੈਟਿਕਲੀ ਜੇਲ੍ਹ ਵੱਲੋਂ ਪੁੱਟ ਅਪ ਕੀਤੀ ਜਾਂਦੀ ਆ ਕਿ ਤੁਹਾਡੀ ਰਿਲੀਜ਼ ਨੂੰ ਕੰਸੀਡਰ ਕੀਤਾ ਹੈ। ਕਿਉਂਕਿ ਮੈਨੂੰ ਲਾਈਫ ਸੈਂਟੈਂਸ ਸੀਗੀ, ਨੈਚੁਰਲ ਲਾਈਫ ਮੈਨੂੰ ਸੈਂਟੈਂਸ ਸੀਗੀ, ਇਸ ਲਈ ਮੈਂ 14 ਸਾਲ ਦੀ ਕੈਟਾਗਰੀ 'ਚ ਨਹੀਂ ਸੀ ਆਉਂਦਾ। ਪਰ ਮੇਰਾ ਫਿਰ ਵੀ ਜਿਹੜਾ ਕੇਸ ਹੈਗਾ, ਡਿਊ ਟੂ ਪੋਲੀਟੀਕਲ ਪ੍ਰੈਸ਼ਰ ਮੇਰਾ ਕੇਸ 6 ਵਾਰੀ ਸੈਂਟੈਂਸਿੰਗ ਰਿਵਿਊ ਬੋਰਡ ਕੋਲੇ ਗਿਆ ਹੈਗਾ। ਉਸ ਟਾਈਮ ਤੇ ਜਦੋਂ ਲਾਸਟ ਡਿਸੀਜਨ ਲੈਣਾ ਸੀਗਾ, ਸ਼ੀਲਾ ਦੀਕਸ਼ਿਤ ਜਿਹੜੀ ਚੀਫ ਮਿਨਿਸਟਰ ਸੀ ਉਸ ਟਾਈਮ ਤੇ, ਕਾਂਗਰਸ ਦੀ ਚੀਫ ਮਿਨਿਸਟਰ ਸੀਗੀ ਦਿੱਲੀ ਦੀ, ਉਹਨਾਂ ਨੇ ਜਦੋਂ ਲੈਣਾ ਸੀ ਤਾਂ ਉਦੋਂ to be on the safe side ਇਹ ਉਹ ਆਪਣੇ ਵੱਲੋਂ ਪਹਿਲੇ ਸੈਂਟਰਲ ਗਵਰਨਮੈਂਟ ਤੋਂ ਕਲੀਅਰੈਂਸ ਲੈਂਦੇ ਹੈਗੇ ਆ। ਇਸ ਕਲੀਅਰੈਂਸ ਕਰਕੇ ਡਾਕਟਰ ਮਨਮੋਹਨ ਸਿੰਘ ਪਿਕਚਰ 'ਚ ਆਏ ਸੀਗੇ, ਤਾਂ ਉਹਨਾਂ ਨੂੰ ਫਿਰ ਅਪਰੋਚ ਕੀਤਾ ਗਿਆ ਸੀ, ਕਿਉਂਕਿ ਡਾਕਟਰ ਮਨਮੋਹਨ ਸਿੰਘ ਮੇਰੇ ਫਾਦਰ ਦੇ ਕਲੀਗ ਵੀ ਰਹੇ ਹੈਗੇ ਆ। ਇੱਕ ਉਹਨਾਂ ਦਾ ਜਿਹੜਾ ਕਲਾਸ ਫੈਲੋ ਸੀਗਾ, ਉਹ ਸਪੈਸ਼ਲੀ ਅਮਰੀਕਾ ਤੋਂ ਆਏ ਸੀਗੇ। ਉਹਨਾਂ ਨੇ ਵਿੱਚ ਇੰਟਰਵੀਨ ਕਰਕੇ ਇੱਕ ਬ੍ਰਿਜ ਦਾ ਕੰਮ ਕੀਤਾ ਸੀਗਾ ਤੇ ਮੇਰੇ ਕੇਸ ਨੂੰ ਪੁੱਟ ਅਪ ਕੀਤਾ ਸੀਗਾ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਅੱਗੇ। ਉਹ ਪਹਿਲੇ ਵੀ ਅਵੇਅਰ ਸੀਗੇ ਮੇਰੇ ਕੇਸ ਬਾਰੇ। ਉਹਨਾਂ ਨੇ ਫਿਰ ਆਪਣੇ ਜਿਹੜਾ ਉਹਨਾਂ ਦਾ ਪ੍ਰਾਈਵੇਟ ਸੈਕਟਰੀ ਸੀਗਾ ਕੂਟੀ ਨਾਇਰ, ਉਹਦੀ ਡਿਊਟੀ ਲਾਈ ਸੀਗੀ ਕਿ ਉਹ ਇਸ ਕੇਸ ਨੂੰ ਸੁਪਰਵਾਈਜ਼ ਕਰੂਗਾ। ਸੋ ਇਸ ਤਰ੍ਹਾਂ ਮੇਰੀ ਰਿਹਾਈ ਹੋਈ ਸੀਗੀ ਅਲਟੀਮੇਟਲੀ। ਫਿਰ ਮੇਰੀ ਰਿਹਾਈ ਹੋਈ ਹੈਗੀ ਹੈ ਜਾ ਕੇ ਮਈ 2009 ਦੇ ਵਿੱਚ, ਤੇ ਮੈਂ 7 ਜੁਲਾਈ 2009 ਨੂੰ ਜੇਲ੍ਹ ਚੋਂ ਬਾਹਰ ਆਇਆ ਸੀਗਾ।
ਔਰ ਤੁਹਾਡੀ ਰਿਹਾਈ ਪਿੱਛੇ ਇੱਕ ਵੱਡਾ ਕਾਰਨ ਸੀਗਾ ਕਿ ਤੁਹਾਡੀ ਜਿਹੜੀ ਫੈਸਲਾ ਤੁਹਾਡੇ ਉੱਪਰ ਜੱਜਮੈਂਟ ਆਈ ਸੀ, ਜਿਹਦੇ ਵਿੱਚ ਖਾਸ ਤੌਰ ਤੇ ਮੈਂਸ਼ਨ ਸੀਗਾ ਕਿ ਕ੍ਰਿਮੀਨਲ ਨਹੀਂ ਹੈ।
ਬਿਲਕੁਲ ਬਿਲਕੁਲ, ਮੇਰੀ ਜੱਜਮੈਂਟ ਵਿੱਚ ਜੱਜ ਨੇ ਇਹ ਲਿਖਿਆ ਹੋਇਆ ਸੀਗਾ ਕਿ I am thorough, ਮਤਲਬ ਕਿ ਜੈਂਟਲਮੈਨ ਹੈਗਾ, ਮੇਰੀ ਸੈਂਟੈਂਸਿੰਗ ਦੀ ਓਪੀਨੀਅਨ ਦੇ ਵਿੱਚ ਲਿਖਿਆ ਹੋਇਆ ਹੈਗਾ ਤੇ I am not he is not a criminal, ਤੇ ਇਹਦੇ ਬਾਰੇ, ਇਹਦੀ ਰਿਲੀਜ਼ ਬਾਰੇ ਗਵਰਨਮੈਂਟ ਨੂੰ under such and such sections ਉਹਨਾਂ ਨੂੰ ਸੋਚਣਾ ਚਾਹੀਦਾ ਹੈਗਾ ਜਲਦੀ ਤੋਂ ਜਲਦੀ। ਇਹ ਮੇਰੇ ਸੈਂਟੈਂਸਿੰਗ ਆਰਡਰ ਵਿੱਚ ਲਿਖਿਆ ਹੋਇਆ ਹੈਗਾ। ਉਹਨੇ ਵੀ ਮੇਰੀ ਕਾਫੀ ਹੈਲਪ ਕੀਤੀ ਉਸ ਚੀਜ਼ ਦੀ।
ਜੀ, ਇੱਕ ਵੱਡਾ ਸਵਾਲ ਆਪਣੇ ਸਾਹਮਣੇ ਬਰਕਰਾਰ ਰਹੂਗਾ ਕਿ ਜਿਹੜੀ ਸਿੱਖ ਲੀਡਰਸ਼ਿਪ ਹੈ, ਇਹ ਕਿਹਨਾਂ ਨੂੰ ਆਪਣਾ ਹੀਰੋ ਚੁਣ ਰਹੀ ਹੈਗੀ ਆ ਤੇ ਕਿਵੇਂ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਪ੍ਰਭਾਵਿਤ ਕਰਨਗੇ ਤੇ ਕਿਵੇਂ ਜਿਹੜਾ ਮਾਣ ਸਤਿਕਾਰ ਬਣਨਾ ਹੈਗਾ ਉਹਨਾਂ ਦਾ, ਜਿਹੜੇ ਸਿੱਖ ਨੇ, ਜਿਨ੍ਹਾਂ ਦਸਤਾਰ ਹੈ ਸਿਰ ਤੇ, ਜਿਨ੍ਹਾਂ ਦੀ ਇੱਕ ਪਹਿਚਾਣ ਹੈ ਹਰ ਥਾਂ ਦੇ ਉੱਤੇ, ਉਹਨਾਂ ਦਾ ਮਾਣ ਸਤਿਕਾਰ ਕਿਵੇਂ ਦਾ ਹੋਏਗਾ ਆਉਣ ਵਾਲੇ ਭਵਿੱਖ ਦੇ ਵਿੱਚ, ਇਹ ਅੱਜ ਦੀ ਲੀਡਰਸ਼ਿਪ ਦੇ ਲਏ ਹੋਏ ਇਹ ਫੈਸਲੇ ਜਿਹੜੇ ਨੇ ਇਹ ਤੈਅ ਕਰਨਗੇ। ਔਰ ਅਨਫੋਰਚੂਨੇਟਲੀ ਇਹ ਬੜੀ ਤੰਗ ਨਜ਼ਰੀ ਦੇ ਵਿੱਚੋਂ ਨਿਕਲ ਰਹੇ ਨੇ, ਬੜਾ ਮਾਇਓਪਿਕ ਵਿਊ ਲੱਗ ਰਿਹਾ ਹੈਗਾ, ਕਿਉਂਕਿ ਜੇ ਆਪਾਂ ਇਹਨੂੰ ਛੱਡ ਦਿੰਦੇ ਹਾਂ, ਅਗਲੀਆਂ ਡਿਵੈਲਪਮੈਂਟਸ ਨੂੰ ਨਾਲ ਲੈਂਦੇ ਰਵਾਂਗੇ। ਨਾਲ ਹੀ ਅੱਜ ਇੱਕ ਵੱਡੀ ਗੱਲ ਇਹ ਵੀ ਹੈ ਕਿ ਦਵਿੰਦਰਪਾਲ ਸਿੰਘ ਭੁੱਲਰ ਜਿਹੜੇ ਨੇ, ਉਹਨਾਂ ਦੀ ਜਿਹੜਾ ਟਾਈਮ ਹੈਗਾ ਉਹ ਉਹਨਾਂ ਨੂੰ ਜਿਹੜੀ ਪੈਰੋਲ ਮਿਲੀ ਸੀ ਉਹਦਾ ਖਤਮ ਹੋ ਰਿਹਾ ਹੈਗਾ। ਕੀ ਉਹਨਾਂ ਨੂੰ ਫਿਰ ਉਹਨਾਂ ਨੂੰ ਆਤਮ ਸਮਰਪਣ ਕਰਨ ਲਈ ਕਿਹਾ ਗਿਆ ਹੈਗਾ? ਸੋ ਕੀ ਤੁਹਾਨੂੰ ਲੱਗਦਾ ਹੁਣ ਅੱਗੇ?
ਮੈਨੂੰ ਇਹ ਸਮਝ ਨਹੀਂ ਆਈ ਵੀ ਉਹਦਾ ਕੇਸ ਕੋਰਟ 'ਚ ਕਿਵੇਂ ਚਲਾ ਗਿਆ ਦੁਬਾਰਾ। ਉਹਨੂੰ ਤਾਂ ਮਤਲਬ ਕਿ ਜੇ ਸੈਂਟ ਹੋਈ ਹੋਊਗੀ, ਛੁੱਟੀ ਮਿਲੀ ਹੋਊਗੀ, ਉਹ ਤਾਂ ਪੰਜਾਬ ਗਵਰਨਮੈਂਟ ਵੱਲੋਂ ਮਿਲੀ ਹੋਊਗੀ। ਹੁਣ now he is under the custody of Punjab government. ਭਾਵੇਂ ਉਹਨਾਂ ਦਾ ਕੇਸ ਜਿਹੜਾ ਹੈਗਾ ਉਹ ਦਿੱਲੀ ਸਟੇਟ ਦੇ ਥੱਲੇ ਹੈਗਾ, ਜਿਹੜੀ ਨੈਸ਼ਨਲ ਕੈਪੀਟਲ ਰੀਜਨ ਹੈਗਾ, ਪਰ ਮਤਲਬ ਕਿ ਉਹ ਹੈ ਤਾਂ ਉਹ ਅੰਡਰ ਅੰਮ੍ਰਿਤਸਰ ਜੇਲ੍ਹ ਐਡਮਿਨਿਸਟ੍ਰੇਸ਼ਨ। ਮਤਲਬ
ਪਰ ਉਹਨਾਂ ਦਾ ਫੈਸਲੇ ਤਾਂ ਦਿੱਲੀ ਤੋਂ ਹੋਣਗੇ ਨਾ ਜੀ ਉਹਨਾਂ ਦੇ ਕੇਸ ਤੇ।
ਇਹ ਬੜਾ ਬੈਫਲਿੰਗ ਕੇਸ ਹੈਗਾ ਵੀ ਉਹਦਾ ਦਿੱਲੀ ਹਾਈ ਕੋਰਟ ਵਿੱਚ ਕਿਸੇ ਨੇ ਐਪਲੀਕੇਸ਼ਨ ਲਾਈ ਹੋਊਗੀ ਜਾਂ ਭੁੱਲਰ ਨੇ ਲਾਈ ਹੋਊਗੀ ਕਿ ਮੇਰੀ ਪਰੋਲ ਹੋਰ ਵਧਾਈ ਜਾਵੇ, ਜਾਂ ਉਹਨੇ ਮੰਗੀ ਹੋਊਗੀ ਇਨਡੈਫੀਨੇਟ ਪਰੋਲ ਵਗੈਰਾ, ਜਿਵੇਂ ਕਈ ਆਪਣੇ ਸਿੱਖ ਕੈਦੀਆਂ ਨੂੰ ਇਨਡੈਫੀਨੇਟ ਪਰੋਲ ਮਿਲੀ ਹੋਈ ਹੈਗੀ ਆ, ਜਿਸ ਤਰ੍ਹਾਂ ਕਿ ਭਾਈ ਗੁਰਮੀਤ ਸਿੰਘ ਹੁਣਾਂ ਨੂੰ ਮਿਲੀ ਹੋਈ ਹੈਗੀ ਬੇਅੰਤ ਸਿੰਘ ਦੇ ਕੇਸ ਦੇ ਵਿੱਚ, ਸ਼ਮਸ਼ੇਰ ਸਿੰਘ ਨੂੰ ਮਿਲੀ ਆ, ਲਖਵਿੰਦਰ ਸਿੰਘ ਨੂੰ ਮਿਲੀ ਹੋਈ ਆ, ਐਂ ਹਰਨੇਕ ਨੂੰ ਮਿਲੀ ਹੋਈ ਆ, ਦਿਆਲ ਸਿੰਘ ਲਾਹੌਰੀਏ ਨੂੰ ਮਿਲੀ ਹੋਈ ਹੈਗੀ ਆ। ਉਸ ਤਰ੍ਹਾਂ ਦੀ ਜਾਂ ਤਾਂ ਉਹਨੇ ਟਰਾਈ ਕੀਤੀ ਹੈਗੀ ਆ ਜਿਹਦੇ 'ਚ ਕੋਰਟ ਨੇ ਨਾ ਕਰਤੀ ਹੈਗੀ ਆ। ਮਤਲਬ ਕਿ ਦਵਿੰਦਰਪਾਲ ਭੁੱਲਰ ਦਾ ਵੀ ਟਿਪੀਕਲ ਕੇਸ ਹੈਗਾ, ਉਹ ਵੀ ਕਈ ਵਾਰੀ ਸੈਂਟੈਂਸਿੰਗ ਰਿਵਿਊ ਬੋਰਡ ਅੱਗੇ ਉਹਦਾ ਕੇਸ ਜਾ ਚੁੱਕਿਆ ਹੈਗਾ, ਪਰ ਉੱਥੇ ਹਜੇ ਵੀ ਉਹਦਾ ਕੇਸ ਡੈਫਰ ਹੁੰਦਾ ਜਾ ਰਿਹਾ ਹੈਗਾ। ਈਵਨ ਕਿ ਜਿਹੜੀ ਆਪਾਂ ਨੂੰ ਹੁਣ ਦੇਖ ਲਓ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਆ ਦਿੱਲੀ ਵਿੱਚ, ਤੇ ਜਿਹੜੇ ਮਨਜਿੰਦਰ ਸਿੰਘ ਸਰਸੇ ਹੋਣੀ ਜਿਹੜੇ ਆਪ ਪਹਿਲੇ ਉਹਦੀ ਸਪੋਰਟ ਕਰਦੇ ਸੀਗੇ ਦਵਿੰਦਰਪਾਲ ਭੁੱਲਰ ਦੀ, ਹੁਣ ਉਹ ਮੰਤਰੀ ਹੋ ਕੇ ਵੀ ਉਹਦਾ ਹਜੇ ਕੁਛ ਨਹੀਂ ਕਰ ਸਕੇ।
ਜਦ ਕਿ ਟੋਟਲੀ ਡਿਸੀਜਨ ਜਿਹੜਾ ਹੈਗਾ ਦਿੱਲੀ ਗਵਰਨਮੈਂਟ ਦਾ ਹੈਗਾ in consultation with the central government.
ਜੀ।
ਪਰ ਸੈਂਟਰ 'ਚ ਵੀ ਤਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈਗੀ ਹੈ ਤੇ ਮਨਜਿੰਦਰ ਸਿੰਘ ਸਰਸੇ ਹੁਣੀ ਪ੍ਰੋਮੀਨੈਂਟ ਲੀਡਰਸ ਹੈਗੇ ਨੇ। ਮੈਂ ਇਹਨਾਂ ਦਾ ਕੇਸ ਉਠਾਇਆ ਵੀ ਸੀਗਾ ਤੇ ਮਤਲਬ ਕਿ ਉਸ ਕੇਸ ਦਾ ਮੈਨੂੰ ਪੋਜ਼ਿਟਿਵ ਪਹਿਲੇ ਰਿਸਪੌਂਸ ਵੀ ਆਇਆ ਸੀਗਾ ਵੀ ਅਸੀਂ ਇਹਦਾ ਦੇਖਾਂਗੇ ਬਹੁਤ ਛੇਤੀ, ਪਰ ਹਜੇ ਤੱਕ ਕੋਈ ਫੈਸਲਾ ਸਰਕਾਰ ਕਰ ਨਹੀਂ ਸਕੀ ਹੈਗੀ।
ਇੱਕ ਸਵਾਲ ਬੜਾ ਕੁਇਕ, ਮੈਂ ਇਹਦੇ ਤੇ ਤੁਹਾਡਾ ਰਿਸਪੌਂਸ ਚਾਹਾਂਗੀ ਕਿ ਇਹ ਗੱਲ ਨੂੰ ਸਰਫੇਸ ਕਰਨਾ ਇਸ ਖਬਰ ਦਾ ਸੂਤਰਾਂ ਦੇ ਹਵਾਲੇ ਤੋਂ ਕਿ ਭਾਈ ਰਾਜੋਆਣਾ ਜੀ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾ ਸਕਦਾ ਹੈਗਾ। Let me tell you also ਕਿ ਜਿਹੜੇ ਸੀਐਮ ਬੇਅੰਤ ਸਿੰਘ ਹੁਣਾਂ ਦੇ ਕੇਸ ਦੇ ਵਿੱਚ ਭਾਈ ਹਵਾਰਾ ਜਿਹੜੇ ਨੇ, ਉਹ ਆਲਰੇਡੀ ਪੈਰਲਲ ਜਥੇਦਾਰ ਜਿਹੜੇ ਆ ਲਾਏ ਹੋਏ ਨੇ ਇੱਕ ਜਥੇਬੰਦੀ ਨੇ। ਆਪਾਂ ਇਸ ਗੱਲ ਨੂੰ ਜਾਣਦੇ ਹੈਗੇ ਆ ਸਾਰੇ। ਇਹ ਖਬਰ ਦਾ ਐਵੇਂ ਸਰਫੇਸ ਕਰਨ ਦਾ ਕੀ ਮਾਇਨਾ ਹੋ ਸਕਦਾ ਹੈਗਾ? ਕਿਹੜੇ ਪਾਣੀ ਟੈਸਟ ਕੀਤੇ ਜਾ ਰਹੇ ਨੇ?
ਇਹ ਅਕਾਲੀ ਦਲ ਦੇ ਸਰਕਲਸ ਵਿੱਚੋਂ ਖਬਰ ਨਿਕਲੀ ਹੈਗੀ ਆ ਬਈ ਜਿਹੜੇ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਨੇ ਸੁਝਾਅ ਮੰਗੇ ਹੈਗੇ ਸਿੱਖ ਕੌਮ ਕੋਲੋਂ, ਉਹਨਾਂ ਦੇ ਸਕਾਲਰਸ ਕੋਲੋਂ ਤੇ ਸਿੱਖ ਸੰਸਥਾਵਾਂ ਕੋਲੋਂ ਕਿ ਉਹ ਦੱਸਣ ਕਿ ਕਿਹਨੂੰ ਆਪਾਂ ਅਕਾਲ ਤਖਤ ਸਾਹਿਬ ਦਾ ਪੱਕਾ ਜਥੇਦਾਰ ਲਾ ਸਕਦੇ ਹੈਗੇ ਆ। ਉਸ ਰੁਝਾਨ ਦੇ ਦੌਰਾਨ ਅਕਾਲੀ ਦਲ ਵੈਸੇ ਡਿਨਾਈ ਕਰ ਰਿਹਾ ਹੈਗਾ। ਹੁਣ ਉਹਨਾਂ ਦੇ ਸਰਕਲਸ ਵਿੱਚੋਂ ਇਹ ਗੱਲ ਆਈ ਹੈ ਕਿ ਉਹਨਾਂ ਨੇ ਜਿਹੜਾ ਨਾਂ ਸੁਜੈਸਟ ਕੀਤਾ ਹੈਗਾ, ਉਹਨਾਂ ਨੇ ਬਲਵੰਤ ਸਿੰਘ ਰਾਜੋਆਣੇ ਦਾ ਕੀਤਾ ਹੈਗਾ। ਸੋ ਉਹ ਕੀ ਕ੍ਰਾਈਟੀਰੀਆ ਹੈਗਾ ਉਹਨੂੰ ਜਥੇਦਾਰ ਲਾਉਣ ਦਾ, ਇਹ ਆਪਾਂ ਨੂੰ ਸੋਚਣ ਵਾਲੀ ਗੱਲ ਹੈਗੀ ਆ।
ਪੰਜਾਬ ਸਰਕਾਰ ਨੇ ਫਰੰਟ ਪੇਜ ਦੀ ਵੱਡੀ ਐਡਵਰਟੀਜ਼ਮੈਂਟ ਦੇ ਕੇ ਸਾਰੀਆਂ ਮੇਜਰ ਅਖਬਾਰਾਂ ਦੇ ਵਿੱਚ ਪੰਜਾਬੀਆਂ ਤੋਂ ਇਹ ਪੁੱਛਿਆ ਹੈਗਾ ਕਿ ਦੱਸੋ ਕਿਵੇਂ ਸੈਲੀਬ੍ਰੇਟ ਕਰੀਏ ਜਿਹੜੇ ਆਉਣ ਵਾਲੇ ਸ਼ਹੀਦੀ ਦਿਹਾੜੇ ਆ, ਜਿਹੜੇ ਪ੍ਰੋਗਰਾਮ ਸਮਾਗਮ ਆ ਰਹੇ ਨੇ, 350 ਸਾਲ ਆ ਰਿਹਾ ਗੁਰੂ ਸਾਹਿਬ ਦਾ, ਐਂਡ ਇਹ ਜਿਹੜੇ ਪ੍ਰੋਗਰਾਮ ਆ ਇਹਨੂੰ ਕਿਵੇਂ ਸੈਲੀਬ੍ਰੇਟ ਕਰੇ ਪੰਜਾਬ ਸਰਕਾਰ, ਉਹ ਸਾਨੂੰ ਸੁਝਾਅ ਦਿੱਤੇ ਜਾਣ। ਤੇ ਪੰਜਾਬ ਸਰਕਾਰ ਕੀ ਸੋਚ ਰਹੀ ਹੈ ਜੀ?
ਪੰਜਾਬ ਗਵਰਨਮੈਂਟ ਦਾ ਤਾਂ ਕੋਈ ਮਤਲਬ ਨਹੀਂ ਹੈਗਾ ਕਿਸੇ ਰਿਲੀਜੀਅਸ ਫੰਕਸ਼ਨਸ ਦੇ ਵਿੱਚ ਪਾ ਕੇ ਪਾਰਟਿਸਪੇਟ ਜਾਂ ਉਹਦੇ ਵਿੱਚ ਆ ਕੇ ਕੋਈ ਆਪਣੀ ਇਨਵੋਲਵਮੈਂਟ ਕਰਨ ਦਾ, ਕਿਉਂਕਿ ਇਹ ਤਾਂ ਪਰਵਿਊ ਹੈਗਾ ਐਸਜੀਪੀਸੀ ਦਾ ਤੇ ਐਸਜੀਪੀਸੀ ਨੂੰ ਕੋਈ ਕਿਸੇ ਤਰ੍ਹਾਂ ਦੀ ਫੈਸਿਲਿਟੇਸ਼ਨ ਦੀ ਲੋੜ ਹੈਗੀ ਆ, ਉਹਦੇ ਵਿੱਚ ਗਵਰਨਮੈਂਟ ਫੈਸਿਲਿਟੇਟ ਕਰ ਸਕਦੀ ਹੈਗੀ ਆ ਵੀ ਜੇ ਉਹਨਾਂ ਨੂੰ ਕੋਈ ਐਡਮਿਨਿਸਟ੍ਰੇਟਿਵ ਪੱਧਰ ਤੇ ਲੋੜਾਂ ਹੈਗੀਆਂ ਨੇ, ਚਾਹੇ ਕੋਈ ਅਰੇਂਜਮੈਂਟਸ ਕਰਨੇ ਨੇ, ਟ੍ਰੈਫਿਕ ਅਰੇਂਜਮੈਂਟਸ ਕਰਨੇ ਨੇ, ਸਾਈਟ ਚੂਜ਼ ਕਰਨ ਦੇ ਵਿੱਚ ਕੋਈ ਉਹਨਾਂ ਨੂੰ ਦਿੱਕਤ ਆ ਰਹੀ ਹੈਗੀ ਆ, ਉਹਦੇ ਵਿੱਚ ਉਹਨਾਂ ਨੂੰ ਹੁੰਦਾ ਹੈਗਾ। ਪਰ ਸਟੇਟ ਗਵਰਨਮੈਂਟ ਐਜ਼ ਸੱਚ ਕਿਸ ਤਰ੍ਹਾਂ ਮਤਲਬ ਕਿ ਆਪਣੇ ਲੈਵਲ ਤੇ ਇੱਕ ਫੰਕਸ਼ਨਸ ਸੈਲੀਬ੍ਰੇਟ ਕਰ ਸਕਦੀ ਹੈਗੀ ਆ, ਕਿਉਂਕਿ ਆਪਣੇ ਅੱਗੇ 350 ਸਾਲਾਂ 'ਚ ਆ ਰਹੀ ਹੈਗੀ ਸ਼ਹੀਦੀ ਸਮਾਗਮ ਗੁਰੂ ਤੇਗ ਬਹਾਦਰ ਸਾਹਿਬ ਦਾ, ਜਿੱਥੋਂ ਜਿੰਨਾ ਕੁ ਮੈਨੂੰ ਯਾਦ ਹੈਗਾ।
ਜੀ ਜੀ।
ਤੇ ਇਸੇ ਤਰ੍ਹਾਂ ਆ ਰਿਹਾ ਹੈਗਾ ਅੰਮ੍ਰਿਤਸਰ ਦਾ ਜਿਹੜਾ ਹੈਗਾ ਦਰਬਾਰ ਸਾਹਿਬ ਦਾ ਜਿਹੜਾ ਰਚਨਾ ਦਿਵਸ ਹੈਗਾ।
ਉਹ ਆ ਰਿਹਾ ਹੈਗਾ 400 ਸਾਲਾਂ ਕਿ ਕਿੰਨਾ ਹੈਗਾ ਉਹ। ਸੋ ਉਸ ਦੇ ਸੰਬੰਧ ਵਿੱਚ ਇਹਨਾਂ ਨੇ ਐਡਸ ਦਿੱਤੀਆਂ ਹੈਗੀਆਂ ਨੇ ਸਟੇਟ ਗਵਰਨਮੈਂਟ ਨੇ। ਅੱਜ ਵੈਸੇ ਬੜਾ ਸੁਭਾਗਾ ਦਿਨ ਹੈਗਾ ਕਿ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਜਨਮ ਦਿਨ ਹੈਗਾ।
ਹੂੰ ਹੂੰ
ਉਹਨਾਂ ਨੂੰ ਵੀ ਆਪਾਂ ਨੂੰ ਯਾਦ ਕਰਨਾ ਚਾਹੀਦਾ ਹੈਗਾ ਤੇ ਉਹ ਵੀ ਇੱਕ ਆਪਣੇ ਆਪ 'ਚ ਇੱਕ ਬੜੀ ਰੇਅਰ ਐਗਜ਼ਾਮਪਲ ਸੀਗੇ ਉਹ ਬਰੇਵਰੀ ਐਂਡ ਆਫ ਮਤਲਬ ਕਿ ਆਪਣੇ ਐਂਡ ਬੀਇੰਗ ਏ ਨੈਸ਼ਨਲਿਸਟ।
ਨਹੀਂ, ਕਰਤਾਰ ਸਿੰਘ ਸਰਾਭਾ ਹੁਣਾਂ ਨੂੰ ਯਾਦ ਕਰਨ ਤੇ ਤਾਂ ਇਹੀ ਕਿਹਾ ਜਾ ਸਕਦਾ ਵੀ ਪੰਜਾਬ ਦੀ ਸਰਕਾਰ ਨੂੰ ਇੰਸਪੀਰੇਸ਼ਨ ਲੈਣੀ ਚਾਹੀਦੀ ਹੈ ਤੇ ਇਹ ਜਿਹੜੇ ਹੈਲਪਲਾਈਨ ਨੰਬਰ ਜਾਰੀ ਕੀਤੇ ਆ, ਇਹ ਹੈਲਪਲਾਈਨ ਨੰਬਰ ਇਸ ਕਰਕੇ ਜਾਰੀ ਕਰਨੇ ਚਾਹੀਦੇ ਵੀ ਜੇ ਤੁਹਾਡੇ ਪਰਿਵਾਰ 'ਚ ਜਾਂ ਤੁਹਾਡੇ ਆਲੇ ਦੁਆਲੇ ਕੋਈ ਨਸ਼ੇ ਦਾ ਆਦੀ ਹੈਗਾ ਤਾਂ ਉਹਦੀ ਜਾਣਕਾਰੀ ਸਾਨੂੰ ਦਿਓ ਤਾਂ ਕਿ ਅਸੀਂ ਉਹਦੇ ਠੀਕ ਹੋਣ ਦਾ ਪ੍ਰਬੰਧ ਕਰ ਸਕੀਏ, ਜਾਂ ਜਿਹੜੀ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਸਰਕਾਰ ਨੂੰ ਦੱਸੋ ਇਸ ਇਸ ਨੰਬਰ ਤੇ ਕਾਲ ਕਰਕੇ, ਨਾ ਕਿ ਇੱਕ ਭਾਵੁਕ ਮੁੱਦਿਆਂ ਦੇ ਵਿੱਚ ਜਿਹੜਾ ਸਰਕਾਰ ਦਾ ਕੰਮ ਨਹੀਂ ਹੈ ਉਸ ਪਾਸੇ ਨੂੰ ਪੈਣਾ।
ਬਿਲਕੁਲ ਇੰਸਪੀਰੇਸ਼ਨ ਹੈ। ਹਾਂ ਬਿਲਕੁਲ, ਸਰਕਾਰ ਦਾ ਕੰਮ ਤਾਂ welfare of the people of state of Punjab ਆ।
ਜੀ, ਆਖਰੀ ਸਵਾਲ ਹੈ ਕੁਕੀ ਜੀ ਅੱਜ ਦੇ ਪ੍ਰੋਗਰਾਮ ਦਾ ਕਿ not only Punjab, ਮੈਂ ਗੱਲ ਕਹੀ ਕਿ ਪੰਜਾਬ ਦੇ ਸਿੱਖ ਹੁਣ ਇਸ ਵਕਤ ਆਪਣੀ ਇੱਕ ਰਾਜਨੀਤੀ 'ਚ ਫਸੇ ਹੋਏ ਆ। ਜਦੋਂ ਆਪਾਂ ਹਰਿਆਣਾ ਨੂੰ ਦੇਖਦੇ ਹਾਂ, ਬਾਕੀ ਸੂਬਿਆਂ ਨੂੰ ਦੇਖਦੇ ਹਾਂ ਜਿੱਥੇ ਸਿੱਖ ਵਸੇ ਆ, ਜਾਂ ਡਾਇਸਪੋਰਾ ਦੇ ਵਿੱਚ, ਨਾਰਥ ਅਮਰੀਕਾ ਦੇ ਵਿੱਚ, ਯੂਰਪ ਦੇ ਵਿੱਚ, ਹਰ ਇੱਕ ਦੀਆਂ ਆਪਣੀਆਂ ਸਮੱਸਿਆਵਾਂ ਨੇ ਜੀ। ਜਦੋਂ ਆਪਾਂ ਡਾਇਸਪੋਰਾ ਨੂੰ ਦੇਖਦੇ ਹਾਂ ਤਾਂ ਉੱਥੇ ਵਸੀ ਜਿਹੜੀ ਸਿੱਖ ਲੀਡਰਸ਼ਿਪ ਹੈ, ਜਿਹੜੇ ਜ਼ਿਆਦਾਤਰ 84 ਤੋਂ ਬਾਅਦ ਗਏ ਨੇ, ਉਸ ਦਾ ਪ੍ਰਭਾਵ ਬਹੁਤ ਵੱਡੇ ਪੱਧਰ ਤੇ ਹੈਗਾ। ਉੱਥੇ ਜਿਹੜੇ ਗੁਰਦੁਆਰੇ ਸਥਾਪਿਤ ਹੋਏ ਨੇ, ਉਹਨਾਂ ਗੁਰਦੁਆਰਿਆਂ ਦਾ ਉਹਨਾਂ ਦੇ ਅੰਦਰ ਕੀ ਚੱਲ ਰਿਹਾ ਹੈ, ਕਿਵੇਂ ਕੰਮਕਾਰ ਹੋ ਰਿਹਾ ਹੈ। ਇੱਕ ਮਸਲਾ ਆਪਣੇ ਸਾਹਮਣੇ ਬਹੁਤ ਵੱਡਾ ਆਇਆ ਹੈਗਾ ਜੀ ਕਿ ਹੈਮਿਲਟਨ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪਰਿਵਾਰ, ਇੱਕ ਮਿਲੀਟੈਂਟ ਜਿਹੜੇ ਹੋਏ ਨੇ ਜਿਨ੍ਹਾਂ ਨੂੰ ਇਨਕਾਊਂਟਰ ਦੇ ਵਿੱਚ ਮਾਰ ਦਿੱਤਾ ਗਿਆ, ਉਹਨਾਂ ਦੀ ਵਾਈਫ ਔਰ ਉਹਨਾਂ ਦੇ ਬਜ਼ੁਰਗ ਮਾਤਾ ਨੇ ਉਹਨਾਂ ਦੇ ਨਾਲ ਇੱਕ ਮਿਸਬਿਹੇਵ ਉੱਥੋਂ ਦੇ ਗੁਰਦੁਆਰਾ ਸਾਹਿਬ ਨੇ ਕੀਤਾ। ਇਸ ਤੋਂ ਵੀ ਵੱਡੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੇ ਵੀ ਹੁਕਮਨਾਮਾ ਕੱਢ ਕੇ ਇੱਕ ਤਰ੍ਹਾਂ ਦਾ ਸਮਨ ਨੇ, ਸ਼ੋ ਕਾਜ਼ ਨੋਟਿਸ ਆਪਾਂ ਕਹਿ ਸਕਦੇ ਹਾਂ, ਉਸ ਗੁਰਦੁਆਰਾ ਸਾਹਿਬ ਦੇ ਜਿਹੜੇ ਮੈਨੇਜਮੈਂਟ ਹੈ, ਜਿਹੜੇ ਕਿ 30 ਸਾਲ ਤੋਂ ਵੱਧ ਸਮੇਂ ਤੋਂ ਉੱਥੇ ਕਾਬਜ਼ ਨੇ, ਉਹਨਾਂ ਤੋਂ ਜਵਾਬ ਮੰਗਿਆ ਹੈਗਾ। ਕੁਕੀ ਜੀ, ਉੱਥੇ ਦੇ ਗੁਰਦੁਆਰਿਆਂ 'ਚ ਇੱਕ ਵੱਡਾ ਟ੍ਰੈਂਡ ਹੈ ਕਿ ਸ਼ਹੀਦਾਂ ਦੇ ਨਾਮ ਤੇ ਫੰਡ ਲੈਣਾ, ਉਸ ਭਾਵਨਾ ਨੂੰ ਉੱਪਰ ਰੱਖਣਾ, ਪਰ ਜਿਹੜੇ ਸ਼ਹੀਦ ਪਰਿਵਾਰ ਨੇ ਉਹਨਾਂ ਨੂੰ ਉੱਥੋਂ ਕੱਢਣ ਦੇ ਲਈ ਕਿ ਗੁਰਦੁਆਰੇ ਦੇ ਕਮਰਿਆਂ 'ਚ ਨਾ ਰਹਿਣ, ਪੁਲਿਸ ਨੂੰ ਬੁਲਾਉਣਾ ਤੇ ਵੱਡੇ ਪੱਧਰ ਤੇ ਫਿਰ ਪੁਲਿਸ ਨੂੰ ਇਹ ਜਵਾਬ ਦੇਣਾ ਕਿ ਇਹ ਟਰੈਸਪਾਸਿੰਗ ਕਰ ਰਹੇ ਸੀ ਕਿਉਂਕਿ ਗੁਰਦੁਆਰਾ ਜਿਹੜਾ ਹੈ ਉਹਨਾਂ ਦੀ ਨਿੱਜੀ ਪ੍ਰਾਪਰਟੀ ਹੈਗਾ ਆ। ਇਹ ਧਰਮਸ਼ਾਲਾ ਦਾ ਕਨਸੈਪਟ ਕਿਵੇਂ ਬਦਲ ਚੁੱਕਾ ਹੈ ਡਾਇਸਪੋਰਾ ਦੇ ਵਿੱਚ, ਵੱਡਾ ਕ੍ਰਾਈਸਿਸ ਭਵਿੱਖ ਦਾ ਸਾਡੇ ਸਾਹਮਣੇ ਵੀ ਖੜਾ ਜੀ।
ਇਹ ਜਿਹੜੀ ਹੈ ਨਾ ਸਟੋਰੀ ਹੈਗੀ ਆ ਹੈਮਿਲਟਨ ਗੁਰਦੁਆਰੇ ਦੀ, ਇਹ ਪਰਿਵਾਰ ਹੈਗਾ ਡਾਕਟਰ ਗੁਰਪ੍ਰੀਤ ਸਿੰਘ ਦਾ ਪਰਿਵਾਰ ਹੈਗਾ। ਡਾਕਟਰ ਗੁਰਪ੍ਰੀਤ ਸਿੰਘ ਮੇਰਾ ਜੂਨੀਅਰ ਸੀਗਾ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ, ਉਹ ਵੈਟਰਨਰੀ ਦਾ ਸਟੂਡੈਂਟ ਰਿਹਾ ਹੈਗਾ ਤੇ he is a veterinarian doctor. ਉਹਦੀ ਵਾਈਫ ਹੈਗੀ ਆ ਬੀਬੀ ਪਰਮਿੰਦਰ ਕੌਰ ਤੇ ਉਹਨਾਂ ਦੇ ਮਦਰ ਹੈਗੇ ਆ। ਉਹਨਾਂ ਨੂੰ ਪਹਿਲੇ ਉੱਥੇ ਬੁਲਾਇਆ ਗਿਆ ਹੈਗਾ ਗੁਰਦੁਆਰੇ ਦੇ ਵਿੱਚ, ਉੱਥੇ ਉਹਨਾਂ ਨੇ ਰਹਿਣ ਦੀ ਥਾਂ ਮੰਗੀ ਹੈਗੀ ਆ। ਹੁਣ ਉਹਨਾਂ ਨੂੰ ਉੱਥੇ ਰਹਿਣ ਦੀ ਇਜਾਜ਼ਤ ਨਹੀਂ ਦੇ ਰਹੇ ਹੈਗੇ, ਜਿਹਦੇ ਬਾਰੇ ਨੋਟਿਸ ਲਿਆ ਹੈਗਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜਿਹੜੇ ਪ੍ਰੈਜ਼ੈਂਟ ਜਥੇਦਾਰ ਆ ਅਕਾਲ ਤਖਤ ਸਾਹਿਬ ਦੇ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਸੰਮਨ ਵੀ ਕੀਤਾ ਹੈਗਾ, ਪ੍ਰੈਜ਼ੀਡੈਂਟ ਨੂੰ ਵੀ ਕੀਤਾ ਹੈਗਾ, ਖਜ਼ਾਨਚੀ ਨੂੰ ਵੀ ਕੀਤਾ ਤੇ ਇੱਕ ਹੋਰ ਆਫਿਸ ਬੇਰੀਅਰ ਨੂੰ ਕੀਤਾ ਹੈਗਾ। ਉਹਦੇ ਚ ਉਹਨਾਂ ਨੇ ਸ਼ੋ ਕਾਜ਼ ਨੋਟਿਸ ਦਿੱਤੇ ਹੈਗੇ ਆ for misbehaving with Bibi Parminder Kaur. ਸੋ ਇਸ ਕਰਕੇ ਮਤਲਬ ਕਿ ਬੜਾ ਸੀਰੀਅਸ ਮੈਟਰ ਹੈਗਾ ਤੇ ਇਹਦਾ ਮੈਂ ਵੀ ਅਪੀਲ ਕਰਦਾ ਹੈਗਾ ਕਿ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਸਿੱਖ ਐਕਟਿਵਿਸਟ ਹੈਗੇ ਨੇ, ਉਹਨਾਂ ਨੂੰ ਇਸ ਜਿਹੜਾ ਕੇਸ ਸਟੱਡੀ ਦਾ ਹੈਗਾ ਇਹਦਾ ਨੋਟਿਸ ਲੈਣਾ ਚਾਹੀਦਾ ਹੈਗਾ ਤੇ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਉੱਥੇ ਕੀ ਦਿੱਕਤ ਆ ਰਹੀ ਹੈਗੀ। ਉੱਥੇ ਉਹਨਾਂ ਨੇ ਪੁਲਿਸ ਲਾਈ ਹੋਈ ਹੈਗੀ ਗੁਰਦੁਆਰੇ ਦੇ ਅੰਦਰ ਤਾਂ ਕਿ ਉਹ ਬੀਬੀ ਉੱਥੇ ਰਹਿ ਨਾ ਸਕੇ। ਉਹਨਾਂ ਨੂੰ ਕਮਰੇ ਵਿੱਚ ਡੱਕਿਆ ਹੋਇਆ ਹੈਗਾ। ਤੇ ਇਹ ਜਿਹੜੀ ਹੈਗੀ ਹੈ ਬਹੁਤ ਮੰਦਭਾਗੀ ਘਟਨਾ ਹੈਗੀ ਆ। ਇਹ ਸ਼ੋਅ ਕਰਦੀ ਹੈਗੀ ਹੈ ਕਿ ਗੁਰਦੁਆਰੇ ਜਿਹੜੇ ਹੈਗੇ ਆ ਪਰਸਨਲ ਜਗੀਰਾਂ ਬਣ ਚੁੱਕੀਆਂ ਨੇ ਕੁਛ ਪਰਿਵਾਰਾਂ ਦੀਆਂ। ਉਹਨਾਂ ਨੇ ਇਸ ਤਰ੍ਹਾਂ ਦੇ ਕਨਸਟੀਟਿਊਸ਼ਨ ਅਮੈਂਡ ਕਰ ਰਹੇ ਹੈਗੇ ਆ ਕਿ ਗੁਰੂ ਘਰ ਹੁਣ ਸੰਗਤ ਦੇ ਨਾ ਹੋ ਕੇ ਕੁਛ ਪਰਿਵਾਰਾਂ ਦੀਆਂ ਜਗੀਰਾਂ ਬਣ ਚੁੱਕੇ ਨੇ।
Thank you so much, Kuki ji.
You're welcome. Thank you so much.